ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਹੈਲਦੀ ਤੇ ਟੇਸਟੀ ਜਿਹੜੇ ਨਮਕ ਵਾਲੇ ਚੌਲ ਬਣਾਉਣ ਲੱਗੇ ਆ ਤੇ ਬਿਰਿਆਨੀ ਟਾਈਪ ਆਪਾਂ ਬਣਾਉਣੇ ਆਪਾਂ ਸਿੰਪਲ ਤਰੀਕੇ ਦੇ ਨਾਲ ਆ। ਇਹਦੇ ਵਾਸਤੇ ਆਪਾਂ ਦੇਖੋ ਸਬਜ਼ੀਆਂ ਲਈਆਂ। ਇਹ ਕੌਲੀ 'ਚ ਜਿਹੜੇ ਪਹਿਲਾਂ ਰੱਖੇ ਆਪਾਂ ਕਾਜੂ ਸੀਗੇ, ਇਹ ਚੌਲ ਭੇਂ ਕੇ ਰੱਖੇ ਹੋ ਆਪਾਂ ਇੱਕ ਕੌਲੀ ਧੋ ਕੇ ਸਾਫ਼ ਕਰਕੇ ਭੇਂ ਕੇ ਰੱਖਤੇ। ਸਿਰਫ ਇੱਕ ਕੌਲੀ ਹੈ, ਜਿਹੜੀਆਂ ਕੌਲੀਆਂ ਵਿੱਚ ਮੈਂ ਸਮਾਨ ਪਾਇਆ ਇਹ ਇੱਕ ਕੌਲੀ। ਤੇ ਕੁਛ ਕੁ ਆਪਾਂ ਸਾਬਤੇ ਮਸਾਲੇ ਲਏ ਆ, ਬੜੀਆਂ ਇਲਾਇਚੀਆਂ ਆ, ਧਨੀਆ ਸਾਬਤਾ ਹੈ, ਜੀਰਾ, ਤੇਜ਼ ਪੱਤਾ, ਕਾਲੀ ਮਿਰਚ, ਲੌਂਗ, ਇਹ ਕਾਜੂ ਆ। ਮਟਰਾਂ ਦੀ ਕੌਲੀ ਲੈ ਲਈ ਆ, ਟਮਾਟਰ, ਅਦਰਕ ਤੇ ਇਹ ਗਾਜਰ ਵਾ, ਗੋਭੀ ਆ, ਆਲੂ ਆ ਤੇ ਪਿਆਜ਼ ਆ ਤੇ ਹਰੀ ਮਿਰਚਾਂ ਦੋ ਤਿੰਨ ਕੱਟ ਲਈਆਂ ਆਪਾਂ, ਉਹ ਕੌਲੀ 'ਚ ਰੱਖੀਆਂ। ਤੇਲ ਆਪਾਂ ਗਰਮ ਰੱਖਿਆ ਆ। ਇਹਦੇ ਵਿੱਚ ਆਪਾਂ ਪਹਿਲਾਂ ਪਾਉਣੇ ਸਾਬਤੇ ਮਸਾਲੇ ਤੇ ਇਹਨਾਂ ਨੂੰ ਸੇਕ ਲੱਗਦਾ ਤੇ ਆਪਾਂ ਪਾ ਦਿੰਨੇ ਅਦਰਕ ਜਿਹੜਾ ਕੱਟਿਆ ਆ ਤੇ ਲਸਣ ਪਾਉਣਾ ਤਾਂ ਲਸਣ ਵੀ ਪਾ ਸਕਦੇ, ਮੈਂ ਲਸਣ ਪਾਇਆ ਨਹੀਂ। ਤੇ ਇਹਨੂੰ ਥੋੜਾ ਜਿਹਾ ਆਪਾਂ ਲਾਲ ਕਾਲਾ ਨਹੀਂ ਕਰਨਾ, ਲਾਲ ਨਹੀਂ ਕਰਨਾ, ਬਸ ਥੋੜਾ ਜਿਹਾ ਪਕਾਉਣਾ ਇਹਨੂੰ ਆਪਾਂ। ਥੋੜਾ ਜਿਹਾ ਪੱਕ ਗਿਆ ਤੇ ਹੁਣ ਆਪਾਂ ਹਰੇ ਤੇ ਸੁੱਕੇ ਪਿਆਜ਼ ਜਿਹੜੇ ਆ ਇਹ ਪਾ ਦਿੱਤੇ ਆ ਤੇ ਇਹਨੂੰ ਵੀ ਆਪਾਂ ਥੋੜਾ ਪਕਾ ਲੈਂਦੇ ਆ, ਜ਼ਿਆਦਾ ਨਹੀਂ ਇਹਨੂੰ ਕਾਲਾ ਕਰਨਾ, ਥੋੜਾ ਪਕਾ ਕੇ ਫਿਰ ਇਹਦੇ ਵਿੱਚ ਆਪਾਂ ਪਾਉਣੇ ਆ ਸਬਜ਼ੀਆਂ। ਤੇ ਵੀਡੀਓ ਆਪਾਂ ਨੂੰ ਪਤਾ ਹੀ ਵੀ ਆਪਾਂ ਆਸਾਨ ਤਰੀਕੇ ਨਾਲ ਬਣਾਈ ਦੀ ਹੈ। ਦੇਖੋ ਪਿਆਜ਼ ਆਪਣਾ ਇੰਨਾ ਕੁ ਆਪਾਂ ਭੁੰਨਣਾ ਹੈ, ਭੁੱਜ ਗਿਆ। ਤੇ ਹੁਣ ਆਪਾਂ ਪਾ ਦਿੱਤਾ ਟਮਾਟਰ। ਹੁਣ ਆਪਾਂ ਨਾਲ ਨਾਲ ਹੀ ਸਾਰੀਆਂ ਸਬਜ਼ੀਆਂ ਪਾ ਦੇਣੀਆਂ ਆ। ਤੇ ਇੱਕ ਤਾਂ ਇਹ ਟੇਸਟੀ ਬਹੁਤ ਬਣਦੇ ਆ ਤੇ ਇੱਕ ਹੈਲਦੀ ਬਣ ਜਾਂਦੇ ਇਹ। ਗਾਜਰ ਪਾ ਦਿੱਤੀ ਆ। ਨਾਲ ਦੀ ਨਾਲ ਹੀ ਆਪਾਂ ਇਦਾਂ ਹੀ ਪਾਈ ਜਾਣੀ ਆ। ਗੋਭੀ ਪਾ ਦਿੱਤੀ, ਆਲੂ ਪਾਤੇ ਆ ਤੇ ਸਬਜ਼ੀਆਂ ਆਪਣੀ ਮਰਜ਼ੀ ਨਾਲ ਪਾ ਲਓ, ਹੋਰ ਐਡ ਕਰਨੀਆਂ ਹੋਰ ਕਰ ਸਕਦੇ ਆ, ਘਟਾਉਣੀਆਂ ਤਾਂ ਘਟਾ ਸਕਦੇ ਆ ਤੁਸੀਂ, ਇਹਦੇ ਵਿੱਚੋਂ ਕੋਈ ਸਕਿਪ ਕਰਨੀ ਤਾਂ ਕਰ ਸਕਦੇ ਆ। ਹੁਣ ਆਪਾਂ ਮਟਰ ਜਿਹੜੇ, ਮਟਰ ਤਾਂ ਵੈਸੇ ਵੀ ਆਪਾਂ ਜਿਹੜੇ ਚੌਲਾਂ ਦੇ ਵਿੱਚ ਕੱਲੇ ਪਾ ਕੇ ਬਣਾ ਲਈਦੇ ਆ, ਉਹ ਪਾਤੇ ਆ। ਕੌੜੀ ਮਿਰਚ ਜਿਹੜੀ ਆਪਾਂ ਰੱਖੀਆਂ ਸੀ ਦੋ ਤਿੰਨ ਕੱਟ ਕੇ ਉਹ ਪਾਤੀਆਂ ਆ, ਹਰੀਆਂ ਮਿਰਚਾਂ। ਤੇ ਕਰਦੇ ਆ ਚੰਗੀ ਤਰ੍ਹਾਂ ਮਿਕਸ ਇਹਨਾਂ ਨੂੰ। ਤੇ ਲਓ ਜੀ ਢੱਕ ਦਿੱਤਾ ਸੀ, ਢੱਕ ਕੇ ਆਪਾਂ ਜਿਹੜਾ ਸਬਜ਼ੀਆਂ ਨੂੰ ਪਕਾ ਲਿਆ ਥੋੜਾ ਜਿਹਾ, ਕਿਉਂਕਿ ਚੌਲ ਆਪਾਂ ਭੇਂ ਕੇ ਰੱਖੇ ਹੋਆ, ਇਸ ਕਰਕੇ ਆਪਾਂ ਸਬਜ਼ੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਢੱਕ ਕੇ ਪਕਾ ਲਈਆਂ। ਹੁਣ ਇਹ 'ਚ ਆਪਾਂ ਪਾ ਦਿੰਦੇ ਟੇਸਟ ਅਨੁਸਾਰ ਜਿਹੜਾ ਨਮਕ ਪਾ ਦਿੱਤਾ ਆ।
ਹਲਦੀ ਚੁਟਕੀ ਇੱਕ ਪਾਤੀ, ਹਲਦੀ ਜ਼ਰੂਰ ਪਾਓ, ਹਲਦੀ ਦੇ ਨਾਲ ਬਹੁਤ ਸੋਹਣੇ ਲੱਗਦੇ ਦੇਖਣ ਨੂੰ ਇਹ। ਤੇ ਕਾਜੂ ਜਿਹੜੇ ਆਪਾਂ ਹੁਣ ਪਾਉਣੇ ਆ, ਪਹਿਲਾਂ ਆਪਾਂ ਫਰਾਈ ਨਹੀਂ ਕੀਤੇ ਤੇ ਹੁਣ ਪਾਉਣੇ ਆ। ਹੁਣ ਪਾ ਕੇ ਬਸ ਨਾਲ ਹੀ ਇਹਨਾਂ ਨੂੰ ਆਪਾਂ ਕਰ ਦਿੰਦੇ ਮਿਕਸ, ਤਾਂ ਕਿ ਮਸਾਲਾ ਜਿਹੜਾ ਸਾਰੀਆਂ ਸਬਜ਼ੀਆਂ ਦੇ ਵਿੱਚ ਰਲ ਜਾਵੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫਿਰ ਆਪਾਂ ਪਾ ਦੇਣੇ ਚੌਲ। ਵੀਡੀਓ ਤੁਹਾਨੂੰ ਪਤਾ ਹੀ ਆਪਾਂ ਸੌਖੇ ਜਿਹੇ ਤਰੀਕੇ ਦੇ ਨਾਲ ਬਣਾਈ ਦੀ ਆ, ਵੀਡੀਓ ਛੋਟੀ ਰੱਖਣ ਦੀ ਕੋਸ਼ਿਸ਼ ਕਰੀਦੀ ਆ, ਸਧਾਰਨ ਤਰੀਕਾ ਹਰ ਇੱਕ ਕੰਮ ਦਾ ਸਾਡਾ ਹੁੰਦਾ ਆ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਹਰ ਵਾਰ ਦੀ ਤਰ੍ਹਾਂ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ, ਕਿਉਂਕਿ ਵੀਡੀਓ ਤਾਂ YouTube ਤੇ ਬਹੁਤ ਚੱਲਦੀਆਂ ਆ, ਹਾਈ ਫਾਈ ਵੀਡੀਓ ਬਹੁਤ ਚੱਲਦੀਆਂ, ਪਰ ਆਪਾਂ ਸਧਾਰਨ ਜਿਹੇ ਤਰੀਕੇ ਦੇ ਨਾਲ ਜਿਹੜੀ ਹਰ ਇੱਕ ਰੈਸਪੀ ਤਿਆਰ ਕਰੀਦੀ ਆ। ਚੌਲ ਪਾਤੇ ਵੀ ਥੋੜ੍ਹਾ ਜਿਹਾ ਪਾਣੀ ਵੀ ਸੀਗਾ, ਇੱਦਾਂ ਹੀ ਆਪਾਂ ਪਾ ਦਿੱਤੇ ਆ ਤੇ ਪਾ ਕੇ ਹੁਣ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰਦੇ ਆ, ਸਬਜ਼ੀਆਂ ਦੇ ਵਿੱਚ ਚੰਗੀ ਤਰ੍ਹਾਂ ਭੁੰਨਦੇ ਇਹਨਾਂ ਨੂੰ। ਇੱਦਾਂ ਬਣਾਉਂਗੇ ਚੌਲ ਤੇ ਇੱਕ ਤਾਂ ਬਹੁਤ ਛੇਤੀ ਬਣ ਜਾਊਗੇ ਤੇ ਦੂਜਾ ਬਹੁਤ ਜ਼ਿਆਦਾ ਟੇਸਟੀ ਬਣੂਗੇ। ਸਬਜ਼ੀਆਂ ਆਪਾਂ ਪਾਈਆਂ ਕਾਫੀ ਸਾਰੀਆਂ, ਹੈਲਦੀ ਬਣੂਗੇ। ਤੇ ਬਸ ਚੰਗੀ ਤਰ੍ਹਾਂ ਆਪਾਂ ਜਿਹੜੇ ਮਿਕਸ ਕਰ ਲਏ ਆ। ਹੁਣ ਇਹਦੇ ਵਿੱਚ ਆਪਾਂ ਆਹੀ ਕੌਲੀ ਇੱਕ ਚੌਲਾਂ ਦੀ ਲਈ ਸੀ ਮੈਂ, ਇਹੀ ਦੋ ਕੌਲੀਆਂ ਆਪਾਂ ਪਾਣੀ ਦੀਆਂ ਪਾਤੀਆਂ ਤੇ ਬਸ ਚੰਗੀ ਤਰ੍ਹਾਂ ਲਾ ਕੇ ਇਹਨਾਂ ਨੂੰ ਢੱਕ ਦਿੰਨੇ ਆ। ਜਦੋਂ ਇਹ ਰਿੱਝਣ ਲੱਗ ਗਏ, ਉਬਾਲੀ ਆਉਣ ਲੱਗ ਗਈ, ਉਸ ਵੇਲੇ ਆਪਾਂ ਸੇਕ ਨੂੰ ਘੱਟ ਕਰ ਦੇਣਾ ਹੈ ਤੇ ਬਸ ਆਪਣੇ ਚੌਲ ਬਣ ਕੇ ਜਿਹੜੇ ਬਹੁਤ ਟੇਸਟੀ ਜਿਹੇ ਤਿਆਰ ਹੋ ਜਾਣੇ ਆ। ਜ਼ਰੂਰ ਬਣਾਇਆ ਕਰੋ, ਕਮੈਂਟ ਕਰਕੇ ਮੈਨੂੰ ਦੱਸਿਆ ਕਰੋ ਕਿ ਮੇਰੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ ਆ, ਕਿਹੜੀ ਜਗ੍ਹਾ ਤੋਂ ਤੁਸੀਂ ਜਿਹੜੀ ਇਹ ਰੈਸਪੀ ਮੇਰੀ ਵੀਡੀਓ ਦੇਖਦੇ ਆ। ਤੇ ਢੱਕ ਦਿੰਦੇ ਆਪਾਂ ਇਹਨਾਂ ਨੂੰ। ਹੁਣ ਜਦੋਂ ਉਬਾਲੀ ਆ ਗਈ ਤਾਂ ਘੱਟ ਕਰ ਦੇਣਾ ਆ ਤੇ ਫਿਰ ਆਪਾਂ ਇਹ 'ਚ ਪਾ ਦੇਣਾ ਹਰਾ ਧਨੀਆ। ਲਓ ਜੀ, ਆਪਾਂ ਚੌਲ ਜਿਹੜੇ ਢੱਕ ਦਿੱਤੇ ਸੀ, ਗੈਸ ਨੂੰ ਆਪਾਂ ਕਰ ਦਿੱਤਾ ਸੀਗਾ ਸਿਮ ਤੇ ਚੌਲ ਆਪਣੇ ਤਕਰੀਬਨ ਐਨ ਬਣ ਕੇ ਤਿਆਰ ਆ। ਥੋੜ੍ਹਾ ਜਿਹਾ ਪਾਣੀ ਆ ਵਿੱਚ ਇਹਨਾਂ ਦੇ। ਹੁਣ ਇਹਦੇ ਉੱਤੇ ਆਪਾਂ ਪਾ ਦੇਣਾ ਹਰਾ ਧਨੀਆ, ਪਾ ਕੇ ਇਹਨੂੰ ਫਿਰ ਆਪਾਂ ਦੁਬਾਰਾ ਢੱਕ ਦੇਣਾ। ਤੇ ਕਈ ਤਾਂ ਇੱਦਾਂ ਕਰਦੇ ਕਿ ਧਨੀਆ ਜਿਹੜਾ ਬਾਅਦ 'ਚ ਪਾਉਂਦੇ ਹਰ ਇੱਕ ਚੀਜ਼ ਬਣਾ ਕੇ, ਪਰ ਸਾਨੂੰ ਜ਼ਿਆਦਾ ਕੱਚਾ ਜਿਹਾ ਨਹੀਂ ਪਸੰਦ ਆਉਂਦਾ, ਅਸੀਂ ਇਸ ਕਰਕੇ ਆਪਾਂ ਥੋੜ੍ਹੇ ਜਿਹਾ ਇਹਨੂੰ ਸੇਕ ਲਵਾ ਲਈਦਾ। ਧੋ ਕੇ ਰੱਖਿਆ ਸੀ ਤਾਂ ਹੱਥਾਂ ਨੂੰ ਚਿੰਬੜਦਾ ਉਹ, ਤੇ ਢੱਕ ਦਿੱਤਾ। ਤੇ ਲਓ ਜੀ, ਦੇਖ ਸਕਦੇ ਆ ਤੁਸੀਂ ਚੌਲ ਆਪਣੇ ਬੜੇ ਵਧੀਆ ਤਰੀਕੇ ਦੇ ਨਾਲ, ਬਿਲਕੁਲ ਸੌਖੇ ਤਰੀਕੇ ਦੇ ਨਾਲ ਤੇ ਬਹੁਤ ਸੋਹਣੇ ਬਣ ਕੇ ਤਿਆਰ ਹੋ ਗਏ ਆ। ਜ਼ਰੂਰ ਬਣਾਓ ਤੇ ਖਾਓ ਜੀ। ਲਓ ਜੀ, ਦੇਖ ਸਕਦੇ ਤੁਸੀਂ ਕਿੰਨੇ ਸੋਹਣੇ ਕੱਲੇ ਕੱਲੇ ਜਿਹੜੇ ਚੌਲ ਆਪਣੇ ਬਣ ਕੇ ਬਿਲਕੁਲ ਸੌਖੇ ਤਰੀਕੇ ਨਾਲ, ਬਿਰਿਆਨੀ ਇਹਨੂੰ ਆਪਾਂ ਕਹਿ ਸਕਦੇ ਹਾਂ, ਬਿਰਿਆਨੀ ਦੀ ਤਰ੍ਹਾਂ ਆਪਣੇ ਚੌਲ ਜਿਹੜੇ ਬਣ ਕੇ ਤਿਆਰ ਹੋ ਗਏ।
ਬਿਰਿਆਨੀ ਇਹ ਆ ਵੀ ਆਪਾਂ ਇੱਕ ਲੇਅਰ ਚੌਲਾਂ ਦੀ ਪਾਈ ਦੀ, ਫਿਰ ਸਬਜ਼ੀ ਦੀ ਪਾਈ ਦੀ, ਫਿਰ ਚੌਲਾਂ ਦੀ ਪਾਈ ਦੀ, ਫਿਰ ਸਬਜ਼ੀ ਦੀ ਪਾਈ ਦੀ ਆ, ਤੇ ਖਾਣੇ ਤਾਂ ਆਪਾਂ ਬਾਅਦ ਚ ਉਹ ਵੀ ਮਿਕਸ ਕਰਕੇ ਹੀ। ਇਸ ਕਰਕੇ ਆਪਾਂ ਜਿਹੜੇ ਬਿਰਿਆਨੀ ਟਾਈਪ ਹੀ ਬਣਾਏ ਆ, ਪਰ ਚੌਲ ਬਿਲਕੁਲ ਜਲਦੀ ਬਣਨੇ ਵਾਲੇ, ਸੌਖੇ ਤਰੀਕੇ ਦੇ ਨਾਲ ਜਿਹੜੇ ਬਣਾਏ ਆਪਾਂ, ਹੈਲਦੀ ਵੀ ਬਣ ਗਏ, ਟੇਸਟੀ ਵੀ ਬਣ ਗਏ ਆ। ਲਓ ਜੀ, ਫਾਈਨਲੀ ਆਪਾਂ ਦਿਖਾਤੇ ਆ, ਨੇੜੇ ਕਰਕੇ ਦਿਖਾ ਦਿੰਨੇ ਆ। ਬਹੁਤ ਵਧੀਆ ਚੌਲ ਬਣ ਕੇ ਤਿਆਰ ਹੋਏ ਆ। ਬਣਾਓ ਤੇ ਖਾਓ ਜੀ। ਨਵੇਂ ਵਿਊਅਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਸਪੋਰਟ ਕਰੋ ਚੈਨਲ ਨੂੰ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।